ਆਪਾਂ ਤਿੰਨੇ ਆਪਣੀਆਂ ਆਪਣੀਆਂ ਮਾਵਾਂ ਦੀ ਕੁੱਖ ਚੋਂ ਆ ਗਏ, ਹਨਾ?
ਬਿਲਕੁਲ। ਬਿਲਕੁਲ।
ਤੇ ਜਿੱਦੇ ਆਏ ਸੀ ਤੇ ਕੀ ਕਹਿੰਦੇ ਹੁੰਦੇ ਬੱਚਿਆਂ ਬਾਰੇ?
ਹੂੰ।
ਰੱਬ ਵਰਗਾ ਨਹੀਂ, ਹਨਾ?
ਹੂੰ
ਕਿਉਂ ਕਹਿੰਦੇ ਆਪਾਂ ਨੂੰ ਬੱਚਾ?
ਹੂੰ।
ਬੱਚਾ ਕਿਹਨੂੰ ਕਹਿੰਦੇ? ਜਿਹੜਾ ਬਚਿਆ ਹੋਇਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚੇ ਹੀ ਨਾ ਬੱਚਾ।
ਬਸ ਬਿਲਕੁਲ।
ਹੂੰ
ਉਹ ਨੌਨਿਹਾਲ ਨੂੰ ਮੈਂ ਹੁਣ ਖੜਾ ਕੇ ਆਇਆ ਥੋੜਾ ਚਿਰ, ਤਾਂ ਰੱਬ ਵਰਗੇ ਲੱਗਦਾ ਨਹੀਂ, ਰੱਬ ਮੇਰੀ ਗੋਦੀ 'ਚ ਖੇਡੀ ਜਾਂਦਾ, ਬਚਿਆ ਹੋਇਆ।
ਬਿਲਕੁਲ।
ਉਦੋਂ ਬਾਅਦ ਇਹੋ ਜਿਹਾ ਸਾਨੂੰ ਕੀ ਸੱਪ ਲੜਿਆ ਕਿ ਅਸੀਂ ਹੁਣ ਮੈਂ ਚਾਲੀਆਂ ਦਾ ਹੋ ਗਿਆ ਕਿ ਇੰਨੀਆਂ ਕਮੀਆਂ ਮੇਰੇ 'ਚ ਆ ਗਈਆਂ ਕਿ ਮੇਰੇ ਸਮਾਜ ਨੇ ਇੱਕ ਤਾਂ ਮੈਨੂੰ ਸਹੀ ਨਹੀਂ ਸਿਖਾਇਆ, ਮੇਰੇ ਸਕੂਲ ਨੇ ਮੈਨੂੰ ਸਹੀ ਨਹੀਂ ਸਿਖਾਇਆ, ਔਰ ਉਹ ਤੋਂ ਬਾਅਦ ਜਿਹੜੇ ਮੇਰੇ ਮਾਂ-ਬਾਪ ਨੇ, ਮੇਰੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੇ ਜੋ ਮੈਨੂੰ ਬਣਨ ਲਈ ਕਿਹਾ, ਉਹ ਉਹਦਾ ਢੰਗ ਨਹੀਂ ਸਹੀ ਸੀ,
ਹੂੰ। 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 ਹੂੰ।
ਹਨਾ? ਹਜ਼ਾਰ ਬੰਦਾ ਘਰੋਂ ਨਿਕਲਦਾ, ਨੌ ਸੌ ਨੜਿਨਵੇਂ ਐਂ ਲਿਖ ਲਿਖ ਨਿਕਲਦੇ ਆ ਵੀ ਅੱਜ ਆਹ ਕਰਾਂਗੇ, ਦੋ ਵਜੇ ਆਹ ਕਰਾਂਗੇ, ਚਾਰ ਵਜੇ ਆਹ ਕਰਾਂਗੇ, ਛੇ ਵਜੇ ਆਹ ਕਰਾਂਗੇ। ਇੱਕ ਕਮਲਾ ਜਿਹਾ ਪਿੱਛੋਂ ਆਉਂਦਾ, ਕਹਿੰਦਾ ਅੱਜ ਦੇਖਦੇ ਹਾਂ ਇਹ ਕੀ ਕਰਾਉਂਦਾ,
ਹੂੰ।
ਹਨਾ?
ਬਿਲਕੁਲ।
ਤੇ ਉਹਨੂੰ ਪਿੰਡ 'ਚ ਢਿੱਲਾ ਬੰਦਾ ਕਹਿੰਦੇ ਆ, ਢਿੱਲਾ ਹੋਇਆ, ਇਹਦਾ ਭਗਤ ਹੈ, ਸਿੱਧਰਾ ਹੈ ਇਹ, ਇਹੋ ਜਿਹੇ ਲਫ਼ਜ਼ ਹੀ ਵਰਤਦੇ ਆ
ਹਾਂ, ਇਹੀ ਇਹੀ ਵਰਿਆ
ਬਿਲਕੁਲ।
ਹਨਾ?
ਵਿਚਾਰਾ ਕੀ ਕਹਿੰਦੇ। ਹਾਂ ਹਾਂ।
ਹਾਂ ਹਾਂ, ਇਹ ਤਾਂ ਵਿਚਾਰਾ ਹੈ। ਪਰ ਇੱਕ ਅੱਧਾ ਹੁੰਦਾ ਨਾ ਕਮਲਾ ਰੱਬ ਦਾ, ਕਹਿੰਦਾ ਹੁੰਦਾ ਵੀ ਅੱਜ ਦੇਖਦਾ ਕੀ ਕਰਾਉਂਦਾ। ਉਹਨੂੰ ਪਤਾ ਹੈ ਕਿ ਮੇਰੇ ਕਰਨ ਨਾਲ ਕੁਝ ਹੋਣਾ ਹੀ ਨਹੀਂ, ਹਨਾ?
ਹੋਣਾ ਹੀ ਨਹੀਂ।
ਸੋ ਉਹ ਉਹਨਾਂ ਚੀਜ਼ਾਂ ਤੇ ਹੀ ਜਾਣੀ ਜ਼ਿੰਦਗੀ 'ਚ ਝਾਤ ਮਾਰੀ ਦੀ ਹੈ ਕਿ ਮਹਾਰਾਜ ਵੇਖੀ ਕਿਤੇ ਸਾਰੀ ਉਮਰ ਕਿਤੇ ਮੈਂ ਆਹ ਅਖਾੜੇ ਲਾਉਣ ਜੋਗਾ ਹੀ ਨਾ ਰਹਿ ਜਾ,
ਹੂੰ।
ਹੂੰ
ਕਿਉਂਕਿ ਇੰਨੀ ਤਾਂ ਸਮਝ ਆ ਗਈ ਕਿ ਇਹਦੇ 'ਚ ਉਹ ਤਾਂ ਹੈ ਨਹੀਂ ਜਿਹੜਾ ਮੈਨੂੰ ਵਾਪਸ ਉਹਦੇ ਕੋਲ ਲੈ ਕੇ ਜਾਊਗਾ।
ਬਿਲਕੁਲ।
ਇਹਦੇ 'ਚ ਦੁਨੀਆ ਨੂੰ ਪ੍ਰਭਾਵਿਤ ਕਰਨ ਵਾਲਾ ਬਹੁਤ ਕੁਝ ਹੈਗਾ, ਇਹਦੇ 'ਚ ਪੈਸਾ ਮਾਇਆ ਇਕੱਠੀ ਕਰਨ ਵਾਲਾ ਬਹੁਤ ਕੁਝ ਹੈਗਾ,
ਹੂੰ
ਹੂੰ।
ਪਰ ਜਿਹੜਾ ਮਹਾਰਾਜ ਦੇ ਚਰਨਾਂ 'ਚ ਜਾ ਕੇ ਉਸ ਤਖਤ ਤੇ ਜਿਹੜੀ ਇੱਕ ਰਿਸਪੈਕਟ ਮਿਲਣੀ ਹੈ, ਹਨਾ?
ਹੂੰ।
ਤੇ ਤਪੋ ਰਾਜ ਉਹ ਆਪਾਂ ਭੋਗੀ ਜਾਂਦੇ ਹਾਂ ਤਿੰਨੇ,
ਹੂੰ
ਹੂੰ।
ਹਨਾ? ਤੁਹਾਡੇ ਵੀ ਕੰਮ ਕਾਰ ਸੋਹਣੇ ਚੱਲੇ ਵੇ ਆ, ਸੋਹਣਾ ਕੰਮ ਕਰ ਰਹੇ ਹੋ ਤੁਸੀਂ ਫੀਲਡ 'ਚ, ਮੈਂ ਵੀ ਕਰ ਰਿਹਾ, ਪਰ ਹੁਣ ਇਹ ਰਾਜ ਕਿਵੇਂ ਕਰਨਾ ਹੈ, ਬਸ ਇੱਥੇ ਹੀ ਕਮੀ ਲੱਭਣ ਦੀ ਲੋੜ ਹੈ।
ਹੂੰ। ਹੂੰ। ਹੂੰ।
ਜਦੋਂ ਇੱਥੇ ਆ ਕੇ ਪਤਾ ਲੱਗਣ ਲੱਗ ਗਿਆ ਨਾ ਮਹਾਰਾਜ ਨਹੀਂ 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 ਨਹੀਂ, ਜਿਹਨੂੰ ਦੁਨੀਆ ਕਿਰਪਾ ਕਹਿ ਰਹੀ ਹੈ, ਹਨਾ?
ਹੂੰ।
ਆਹ ਬਥੇਰੀਆਂ ਫੋਟੋਆਂ ਖਿਚਾ ਕੇ ਆਇਆ ਮੈਂ ਹੁਣ ਉੱਥੇ ਗਿੱਲ ਦੇ ਮੰਗਣਾ ਸੀ ਅੱਜ, ਤਾਂ ਹਰ ਬੰਦਾ ਕਹਿੰਦਾ ਸੀ ਕਿ ਬਾਈ ਤੂੰ ਕਿਆ ਬਾਤ ਹੈ, ਤੇਰੇ ਗਾਣੇ, ਤੂੰ ਬਹੁਤ ਸਧਾਰਨ ਹੈ, ਬੜਾ ਸਿੰਪਲ ਹੈ।
ਹੂੰ। ਬਿਲਕੁਲ।
ਪਰ ਇਹ ਮੇਰੀ ਬੇਬੇ ਕਹਿੰਦੀ ਹੁੰਦੀ ਹੈ, ਪੁੱਤ ਗੁੜ 'ਚ ਜ਼ਹਿਰ ਐ ਲਪੇਟ ਲਪੇਟ ਕੇ ਤੈਨੂੰ ਐ ਤੇਰੇ ਮੂੰਹ 'ਚ ਪਾਉਂਦੀ ਹੈ ਦੁਨੀਆ। ਇਹ
ਹੂੰ
ਹੂੰ।
ਨਹੀਂ ਹੈ ਕਿ ਕੋਈ ਉਹ ਵੀ ਮੇਰੇ ਨਾਲ ਕੋਈ ਸ਼ੜਯੰਤਰ ਖੇਡ ਰਹੀ ਹੈ ਦੁਨੀਆ,
ਨਾ ਨਾ ਨਾ,
ਉਹ ਉਹਦੀ ਗੱਲ 'ਚ ਹੀ ਇਹ ਹੈ ਕਿ ਤੂੰ ਬਹੁਤ ਘੈਂਟ ਹੈ।
ਹੂੰ।
ਹੁਣ ਜਿੱਦੇ ਉਹ ਮਹਾਰਾਜ ਵਾਲੇ ਫਲਸਫੇ ਤੋਂ ਬੋਲੂਗਾ ਤਾਂ ਉਹਨੂੰ ਪਤਾ ਹੋਊਗਾ ਕਿ ਯਾਰ ਐਤਕੀ ਕਸੂਤਾ ਫਸਿਆ ਹੋਇਆ ਹੈ।
ਹੂੰ। ਹੂੰ।
ਸਾਧੂ ਸੰਤ ਹੱਸਦੇ ਆ, ਜਿਹੜੇ ਰੱਬ ਦੇ ਫਕੀਰ ਆ, ਜਿਹੜੇ ਬੰਦਗੀ ਵਾਲੇ ਆ, ਕਦੇ ਉਹਨਾਂ ਨਾਲ ਮੁਲਾਕਾਤ ਹੁੰਦੀ ਆ ਤਾਂ ਉਹ ਉਹਨਾਂ ਨੂੰ ਕੋਈ ਮਤਲਬ ਨਹੀਂ ਕਿ ਤੂੰ ਕੀ ਆ, ਵੱਡਾ ਬੰਦਾ ਜਾਂ ਕੀ ਆ ਤੂੰ।
ਹੂੰ। ਹੂੰ। ਹੂੰ।
ਉਹਨਾਂ ਨੂੰ ਪਤਾ ਹੈ ਕਿ ਇਸ ਵਾਰੀ ਕਸੂਤਾ ਫਸਿਆ ਹੋਇਆ ਹੈ, ਕਿਉਂਕਿ ਉਹ ਤਪੋ ਰਾਜ ਤਾਂ ਸਮਝ ਲਿਆ ਕਿ ਤਿੰਨਾਂ ਨੂੰ ਰਾਜ ਮਿਲ ਗਿਆ।
ਹੂੰ। ਬਿਲਕੁਲ।
ਅੱਗੇ ਮਹਾਰਾਜ ਨੇ ਰਾਜੋ ਨਰਕ ਲਿਖ ਰੱਖਿਆ ਕਿ ਹੁਣ ਰਾਜ ਦੇਖਾਂਗੇ ਕਿੱਦਾਂ ਹੁੰਦਾ
ਬਿਲਕੁਲ। ਹੂੰ।
ਕਿੱਦਾਂ।
ਹੈ। ਤਾਂ ਵੱਡੇ ਵੱਡੇ ਤਖਤ ਮਹਾਰਾਜ ਬਖਸ਼ਦਾ ਬਥੇਰੇ ਪੋਲੀਟੀਕਲ ਲੋਕਾਂ ਨੂੰ ਬਖਸ਼ਦਾ ਹੈ, ਹੈਂ, ਵੱਡੇ ਵੱਡੇ ਸੋਸ਼ਲ ਵਰਕਰਾਂ ਨੂੰ ਬਥੇਰਾ ਪੈਸਾ ਉਹਨਾਂ ਦੇ ਆਸੇ ਪਾਸੇ ਸੁੱਟਦਾ ਹੈ, ਆਪਣੇ ਸਾਰਿਆਂ ਦੇ ਡਿਪਾਰਟਮੈਂਟਾਂ 'ਚ ਸੁੱਟਦਾ, ਗੁਰੂ ਘਰਾਂ 'ਚ ਚੜਾਵੇ ਚੜ੍ਹਦੇ ਆ।
ਹੂੰ।
ਤਾਂ ਪਰ ਉੱਥੇ ਉੱਥੇ ਇਹੀ ਪਰਖ ਹੁੰਦੀ ਹੈ ਕਿ ਹੁਣ ਦੇਖਾਂਗੇ ਕਿ ਇਸ ਮਾਇਆ ਨਾਲ ਇਹ ਕਰਦਾ ਕੀ ਹੈ, ਹਨਾ?
ਹੂੰ।
ਤੇ ਹੁਣ ਜੇ ਮੈਂ ਵੀ <coughs> ਮੈਂ ਆਪਦੇ ਤੇ ਲੈ ਲੈਣਾ
ਹੂੰ।
ਹੁਣ ਜੇ ਸੋਲਾਂ ਸੌ ਦਾ ਸੋਲਾਂ ਸੌ ਖਾੜਾ ਜੇ ਮੈਂ ਆਪਦੇ ਘਰ ਤੇ ਹੀ ਲਾਇਆ ਹੋਇਆ ਤਾਂ ਫਿਰ ਮੈਂ ਬੰਦਾ ਥੋੜ੍ਹੀ ਹਾਂ ਯਾਰ।
ਹੂੰ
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 ਹੈ ਸਵਾਦ ਵਾਲੀ ਗੱਲ ਹੈ ਨਾ ਫਿਰ ਕਿ ਹੁਣ ਇਹ ਤੋਂ ਬਾਅਦ ਜਿਹੜੇ ਜਿੰਨੇ ਲਾਉਂਗਾ ਮੈਂ, ਕਿ ਜੇ ਮੈਂ ਆਪਦਾ ਘਰ ਹੀ ਭਰ ਭਰ ਕੇ, ਸਾਡੇ ਪਿੰਡਾਂ 'ਚ ਕੀ ਹੁੰਦਾ ਹੈ ਕਿ ਫਲਾਨੇ ਦੇ ਮੁੰਡੇ ਨੇ ਪੰਜ ਕਿੱਲੇ ਸੀ ਬੇਅੰਤ ਸਿੰਘ ਦੇ ਮੁੰਡੇ ਕੋਲੇ, ਇਹੋ ਜਿਹਾ ਘਰ ਦਾ ਕੰਮ ਚੱਕਿਆ ਪੰਜਾਹ ਕਿੱਲੇ ਬਣਾਤੇ,
ਹੂੰ ਹੂੰ ਬਣਾ ਲਏ, ਬਿਲਕੁਲ।
ਕਿਆ ਹਾਂ
ਇਹਨੂੰ ਪ੍ਰਾਪਤੀ ਕਹਿੰਦੇ ਸਾਡੇ।
ਹਾਂ, ਇਹੀ ਇਹੀ ਮੰਨਦੇ ਆ।
ਇਹਨੂੰ ਕਹਿੰਦੇ ਵੀ ਬੜੀ ਕਮਾਈ ਹੈ, ਬੜੀ ਕਮਾਈ ਹੈ।
ਬਿਲਕੁਲ ਬਿਲਕੁਲ।
ਤੇ ਜਦੋਂ ਸਿਵਿਆਂ ਨੂੰ ਚੱਕੀ ਜਾਂਦੇ ਹੁੰਦੇ ਆ ਤੇ ਉਹ ਤਾਂ ਉੱਥੇ ਹੀ ਖੜੇ ਆ ਪੰਜਾਹ ਕਿੱਲੇ, ਉਹ ਤਾਂ ਟਸ ਤੋਂ ਮਸ ਨਹੀਂ ਹੋਏ।
ਹਾਂ
ਰਜਿਸਟਰੀ ਇਕੱਲੀ ਉਹ ਉੱਥੇ ਨਾਂ ਬਦਲ ਜੂਗਾ ਕਿ ਹੁਣ ਫਲਾਣੇ ਦੇ ਨਾਂ ਹੋ ਗਿਆ, ਇਹ
ਹੂੰ ਹੂੰ
ਕੀ ਤਾਂ ਚੜ ਗਈ ਹੁਣ।
ਤਾਂ ਇੱਥੇ ਖੜੀ ਹੈ। ਤੇ ਸਾਡੇ ਜੱਗ 'ਚ ਚਰਚਾ ਕੀ ਹੈ ਵੀ ਓਹੋ ਬੜੀ ਬਈ ਉਹਨੇ ਤੋਰਿਆ ਘਰ ਤਾਂ, ਹਨਾ। ਅਸੀਂ ਬਜ਼ੁਰਗਾਂ ਤੋਂ ਸੁਣਦੇ ਹੋਣੇ ਆ, ਪਰ ਇਹ ਗੱਲਾਂ ਕਿਤੇ ਗੁਰੂ ਘਰ 'ਚ ਬਹਿ ਕੇ ਖੁੱਲੀਆਂ ਹੋਣ ਵੀ ਲਾਣੇਦਾਰਾ ਕਿਹੜੀ ਕਮਾਈ,
ਹੂੰ ਹੂੰ
ਹੂੰ
ਕਿਹੜੀ ਵੀ ਐਂ ਧੌਣ ਦੁਖਣ ਲੱਗ ਜਾਏ, ਤਿੰਨ ਮੰਜ਼ਲੀ ਠੋਕ ਦਿਓ ਵੀ ਬੜਾ ਬਈ ਮੁੰਡੇ ਨੇ ਕੰਮ ਚੱਕਿਆ, ਹਨਾ।
ਹੂੰ ਹਾਂ
ਬਠਿੰਡੇ ਹੋਮਲੈਂਡ 'ਚ ਬਣਾਤਾ ਤਿੰਨ ਮੰਜ਼ਲਾ, ਬਿਲਾ ਹੀ ਬਣਾਤਾ।
ਹਾਂ, ਬਿਲਕੁਲ।
ਆਹੀ ਚੀਜ਼ਾਂ ਸਮਝਣ ਵਾਲੀਆਂ, ਬਸ ਆਹੀ ਕਮੀਆਂ ਨੇ ਸਾਡੇ।
ਪਰ ਅਸਲ ਕਮਾਈ ਕੀ ਆ ਜਿਵੇਂ ਤੁਸੀਂ?
ਅਸਲ ਕਮਾਈ ਰੱਬ ਦਾ ਨਾਮ ਹੈ, ਹਨਾ, ਕਿਰਤ ਹੈ।
ਹੂੰ
ਸਾਡੇ ਬਾਬੇ ਨੇ ਕਿੰਨਾ ਸੌਖਾ ਕਰਕੇ ਤਾਂ ਦੱਸਤਾ ਯਾਰ, ਹਨਾ, ਕਿਰਤ ਕਰ, ਠੋਕ ਕੇ ਕਰ, ਹਨਾ, ਨਾਮ ਜਪ, ਤੇ ਜਦੋਂ ਫਿਰ ਰੱਬ ਤੈਨੂੰ ਬਾਹਲਾ ਦੇ ਦਿੰਦਾ ਫਿਰ ਉਹਨੂੰ ਵੰਡਣਾ ਸ਼ੁਰੂ ਕਰ ਲਾ,
ਹੂੰ ਬਿਲਕੁਲ। ਹੂੰ ਵੰਡ ਲਓ।
ਹੂੰ।
ਹਨਾ, ਫਿਰ ਵੰਡੀ ਚੱਲ। ਭਾਈ ਸੌਖੀ ਜ਼ਿੰਦਗੀ ਹੈ, ਇੰਨੀ ਕੀ ਜ਼ਿੰਦਗੀ ਹੈ, ਇਹਨੂੰ ਹੁਣ ਐਵੇਂ ਬਾਹਲਾ ਜਾਣੀ ਆਏ ਲਾਲਾ ਵੀ ਪਤਾ ਨਹੀਂ ਮੈਂ ਕੀ ਬਣ ਗਿਆ, ਹਨਾ, ਤੇ ਐਵੇਂ ਨਾਲ ਇਕੱਠ ਜਿਹਾ ਕਰਕੇ ਤੁਰਨ ਜੇ ਲੱਗ ਜਾਓ ਵੀਹ ਪੱਚੀ
ਹੂੰ
ਬਾਉਂਸਰ ਕਿੱਥੇ ਆ ਬਾਈ ਤੁਹਾਡੇ?
ਵੀ ਮੇਰੇ ਬਾਉਂਸਰ ਮੇਰੇ ਕਾਰ 'ਚ ਬੈਠੇ ਆ, ਹੈ
ਮੈਂ ਇਹੀ ਲੱਭੀ ਜਾਂਦਾ ਸੀ, ਮੈਂ ਬਾਉਂਸਰ ਨਹੀਂ ਦਿਸੇ ਮੈਨੂੰ।
ਇਕੱਠ ਜਿਹਾ ਕਰਕੇ ਤੁਰੇ, ਫਿਰ ਉਹ ਹੀ ਹਾਲਾ ਲਾਲਾ ਹਾਲਾ ਲਾਲਾ, ਉਧਰੋਂ ਆ ਗਿਆ ਬਾਈ ਆ ਗਿਆ ਬਾਈ ਆ ਗਿਆ, ਉਹ ਉਸਤਾਦ ਜੀ ਆ ਗਏ ਉਸਤਾਦ ਜੀ ਆ ਗਏ। ਮੈਨੂੰ ਲੱਗਦਾ ਹੁੰਦਾ ਕਿ ਸਹਿਜ ਬਸ ਕੁਛ ਨਹੀਂ, ਇਹੋ ਜਿਹਾ ਪਹਾੜ ਡਿੱਗਿਆ, ਚਾਰ ਗਾਣੇ ਚੱਲੇ ਆ ਤੇ ਆਪਦਾ ਰਾਮ ਰਾਮ ਕਰਕੇ ਲੰਘ ਜਾ ਬਾਬਾ।
ਹੂੰ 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 ਸੰਤੁਸ਼ਟੀ ਤਾਂ ਹੋਣੀ ਜ਼ਰੂਰੀ ਹੈ ਜ਼ਿੰਦਗੀ 'ਚ।
ਤੇ ਇਹ ਤਾਂ ਹੈ ਹੀ ਹੁਣ ਯਾਰ, ਜੇ ਸੰਤੁਸ਼ਟੀ ਨਾ ਆਈ ਤਾਂ ਫਿਰ ਕੀ ਖੱਟਿਆ ਕੀ ਗਵਾਇਆ। ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ।
ਹੂੰ
ਐਨੇ ਫਿੱਟ ਕਿਵੇਂ ਹੋ ਬਾਈ?
ਨਹੀਂ ਮੈਂ ਜਾਣੀ ਐਂ ਤਾਂ ਨਹੀਂ ਕਹਿ ਸਕਦੇ ਕਿ ਫਿੱਟ ਬਾਹਲਾ ਹੋ ਗਿਆ, ਪਰ ਮੇਰੀ ਗਲੀਟ ਪਹਿਲਾਂ ਤੋਂ ਇਹੋ ਜਿਹਾ ਹੀ ਹੈ ਯਾਰ।
ਹੂੰ
ਮੈਂ ਮਨਿੰਦਰ ਆਪਣਾ ਵੀ ਮੇਰਾ ਵੱਧ ਤੋਂ ਵੱਧ ਭਾਰ ਮੈਨੂੰ ਲੱਗਦਾ ਅਠਵੰਜਾ ਕਿਲੋ ਹੈ ਨਾ, ਅਠਵੰਜਾ ਕਿਲੋ ਦਾ ਮੈਂ ਹਾਂ ਜਾਣੀ ਵੱਧ ਨਹੀਂ, ਹੁਣ ਤਾਂ ਪਚਵੰਜਾ ਕੁ ਦਾ ਹੀ ਹੋਊਗਾ।
ਹੂੰ ਉੱਥੇ ਹੀ ਖੜਾ, ਉੱਥੇ ਹੀ ਖੜਾ।
ਤਾਂ ਹੀ ਤੁਸੀਂ ਮਿੱਠ- ਲੱਡੂ ਖਾ ਲਿਆ। ਨਹੀਂ, ਆਮ ਡਰਦੇ ਹੁੰਦੇ ਆ ਕਲਾਕਾਰ ਯਾਰ ਮੈਂ ਮਿੱਠਾ ਨਹੀਂ ਖਾਣਾ, ਭਾਰ ਵੱਧ ਜੂਗਾ।
ਨਹੀਂ ਨਹੀਂ ਨਹੀਂ, ਅੱਜ ਮੈਂ ਉੱਥੇ ਨਾ ਗੁੱਗੂ ਗਿੱਲ ਬਾਈ ਆਇਆ ਵੈਸੇ ਤਾਂ ਉੱਥੇ ਬੈਠੇ ਸੀ ਇਕੱਠੇ, ਮੈਂ ਵੈਸੇ ਬਾਈ ਨੂੰ, ਬਾਈ ਬੈਠਾ ਪਕੌੜੇ ਖਾਈ ਜਾਵੇ।
ਹੂੰ ਅੱਛਾ।
ਹੁਣ ਬਾਈ ਇੰਨਾ ਫਿੱਟ ਹੈ, ਹਨਾ, ਇੰਨਾ ਸੁਨੱਖਾ ਹੈ, ਚਿਹਰੇ ਤੇ ਵੀ ਉਹੀ ਨੂਰ ਹੁਣ ਤੱਕ ਬਾਈ ਦੇ ਉਵੇਂ ਕਾਇਮ ਹੈ।
ਬਿਲਕੁਲ ਬਿਲਕੁਲ।
ਮੈਂ ਸਾਹਮਣੇ ਕੁਰਸੀ ਤੇ ਬੈਠਾ ਸੀ, ਮੈਂ ਉੱਠ ਕੇ ਜਾ ਕੇ ਬਾਈ ਦੇ ਨਾਲ ਬਹਿ ਗਿਆ।
ਹੂੰ
ਮੈਂ ਮੈਂ ਬਾਈ ਨੂੰ, ਮੈਂ ਬਾਈ ਮੈਂ ਤੁਹਾਡਾ ਰੋਜ਼ ਦਾ ਖਾਣ ਪੀਣ ਕੀ ਹੈ, ਹਨਾ, ਕੀ ਖਾਂਦੇ ਪੀਂਦੇ ਹੋ?
ਹੂੰ
ਬਾਈ ਕਹਿੰਦਾ ਦੇਖ, ਕਹਿੰਦਾ ਛੋਟੇ ਵੀਰ, ਇੱਕ ਤਾਂ ਮੈਂ ਸ਼ਰਾਬ ਨਹੀਂ ਪੀਂਦਾ, ਵੀ ਮੈਂ ਨਹੀਂ ਪੀਤੀ ਕਦੇ, ਸ਼ਰਾਬ ਨਹੀਂ ਪੀਂਦਾ ਮੈਂ।
ਹੂੰ ਹੂੰ
ਤੇ ਬਾਕੀ ਕਹਿੰਦਾ ਖਾਣ ਪੀਣ ਚ ਜੋ ਮਰਜ਼ੀ ਆ ਜੇ, ਜੋ ਮਰਜ਼ੀ ਆ ਜੇ, ਕਹਿੰਦਾ ਕਹਿੰਦਾ ਮੈਂ ਸਭ ਖਾਂਦਾ, ਹਨਾ।
ਸਭ ਪਾਰਾ। ਹੂੰ
ਤੇ ਪਰ ਕਹਿੰਦਾ ਇਹ ਹੈ ਵੀ ਜਦੋਂ ਘਰੇ ਹੁੰਦੇ ਆ, ਜਿਵੇਂ ਅੱਜ ਕਹਿੰਦਾ ਮੈਂ ਮੋਠਾਂ ਤੇ ਬਾਜਰੇ ਦੀ ਖਿਚੜੀ ਖਾ ਕੇ ਆਇਆ, ਹਾਂ, ਤਾਂ ਜਦੋਂ ਨਾਂ ਲਿਆ ਵੀ ਐ ਬਾਜਰੇ ਦੀ ਖਿਚੜੀ, ਤਾਂ ਸਵਾਦ ਆ ਗਿਆ ਯਾਰ, ਹਨਾ ਵੀ ਇਹੋ ਜਿਹੀਆਂ ਚੀਜ਼ਾਂ ਨਾਲ ਨਾਲ ਖਾਂਦੇ ਰਹੋ, ਸਾਦੀਆਂ ਚੀਜ਼ਾਂ, ਤੇ ਤੁਹਾਡੇ ਚਿਹਰੇ ਤੇ ਆ ਜਾਂਦੀਆਂ ਚੀਜ਼ਾਂ ਹੌਲੀ ਹੌਲੀ।
ਹੂੰ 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 ਬਿਲਕੁਲ
ਜਿਹੋ ਜਿਹੇ ਤੁਸੀਂ ਅੰਦਰੋਂ ਆ ਨਾ, ਤੁਹਾਡਾ ਚਿਹਰਾ ਦੱਸਣ ਲੱਗ ਜਾਂਦਾ।
ਬਿਲਕੁਲ।
ਇਸ ਕਰਕੇ ਖੜੇ ਰਹੋ ਚੱਤੋ ਪੈਰ ਅੰਦਰੋਂ, ਕੋਈ ਨਹੀਂ ਏਡੀ ਅੱਗ ਲੱਗੀ, ਕੁਛ ਨਹੀਂ ਹੁੰਦਾ।
ਹੂੰ
ਕੱਲ੍ਹ ਨੂੰ ਜੇ ਚਾਰ ਗਾਣੇ ਖੜ ਵੀ ਜਾਣਗੇ ਨਾ, ਨਾ ਵੀ ਚੱਲਣਗੇ, ਤਾਂ ਇੰਨਾ ਕੋਈ ਬੁਖਾਰ ਚੜ੍ਹਨ ਵਾਲੀ ਗੱਲ ਨਹੀਂ,
ਹੂੰ
ਹੂੰ।
ਬਸ ਠੀਕ ਹੈ। ਮਾਂ ਬਾਪ ਅੱਜ ਸੌਖੇ ਹੈ, ਘਰ ਬਾਰ ਘਰੇ ਧੀਆਂ ਪੁੱਤ, ਹਨਾ, ਤੇ ਬਸ ਨੱਚੀ ਟੱਪੀ ਜਾਂਦੇ ਆ, ਆਨੰਦ ਹੈ ਬਸ ਇਹਦੇ 'ਚ ਬਹੁਤ ਹੈ, ਹੋਰ ਕੁਛ ਨਹੀਂ ਨਾਲ ਚੱਕ ਕੇ ਲਿਜਾਣਾ।
ਹੂੰ ਹੂੰ।
YouTube ਤੇ ਵਿਊ ਦੇਣੇ ਹੁੰਦੇ ਤੁਸੀਂ ਆਪਦੇ ਵੀ ਕਿੰਨੇ ਗਾ ਗਏ, ਕਿੰਨੇ ਕੁ ਨਹੀਂ ਆ?
ਨਹੀਂ ਯਾਰ, ਮੈਂ ਤਾਂ ਨਹੀਂ ਕਦੇ ਇੱਦਾਂ ਦਾ ਕੰਮ ਕੀਤਾ ਕਦੇ।